ਲੀਡਰ ਦੇ ਤੌਰ ਤੇ ਆਪਦੇ ਆਪ ਨੂੰ ਜਿਹੜਾ ਲੋਕਾਂ ਦੇ ਵਿੱਚ ਸਾਫ਼ ਛਵੀ ਨਾਲ ਪੇਸ਼ ਕਰਿਆ ਤੇ ਬੜਾ ਲੰਬਾ ਸਮਾਂ ਇੱਕ ਬਿਲਕੁਲ ਆਮ ਸਧਾਰਨ ਪਿੰਡ ਦੀ ਬੈਕਗ੍ਰਾਉਂਡ ਤੋਂ ਉੱਠ ਕੇ ਤੇ ਬੁਲੰਦੀਆਂ ਛੂਹਣੀਆਂ ਰਾਜਨੀਤੀ ਦੇ ਵਿੱਚ ਇਹ ਸੁਖਦੇਵ ਸਿੰਘ ਢੀਂਡਸਾ ਜੀ ਦੇ ਜਿਹੜਾ ਹੱਕ ਦੇ ਵਿੱਚ ਆਇਆ। ਤੇ ਅੱਜ ਮੈਨੂੰ ਲੱਗਦਾ ਕਿ ਜਦੋਂ ਉਹ ਇਸ ਦੁਨੀਆ ਤੋਂ ਰੁਖਸਤ ਹੋਏ, ਅਸੀਂ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਂਟ ਕਰਨ ਆਏ ਹਾਂ ਇੱਥੇ, ਤੇ ਮੈਨੂੰ ਲੱਗਦਾ ਤੁਸੀਂ ਵੀ ਇਸ ਚੀਜ਼ ਦੇ ਗਵਾਹ ਹੋ ਸਾਰੇ ਕਿ ਸਾਰੇ ਪਾਰਟੀਬਾਜ਼ੀ ਤੋਂ ਪਰਾਂ ਹੋ ਕੇ ਇੱਕ ਉਹਨਾਂ ਨੂੰ, ਕਿਉਂਕਿ ਜਦੋਂ ਐਡਾ ਵੱਡਾ ਬੰਦਾ ਜਾਂਦਾ ਤਾਂ ਉਹ ਆਪਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਲੈ ਜਾਂਦਾ, ਜਿਹੜਾ ਉਹਨਾਂ ਦਾ ਤਜਰਬਾ ਸੀ, ਇੱਕ ਮੈਨੂੰ ਲੱਗਦਾ ਯੁੱਗ ਜਿਹੜਾ ਉਹਨਾਂ ਦੇ ਨਾਲ ਚਲਿਆ ਗਿਆ, ਬਟ ਉਹਨਾਂ ਨੇ ਬਹੁਤ ਹੀ ਚੰਗੀ ਸਿੱਖਿਆ ਜਿਹੜੀ ਆਪਦੇ ਬੱਚਿਆਂ ਨੂੰ ਦਿੱਤੀ। ਤਾਂ ਬਾਈ ਪਰਮਿੰਦਰ ਢੀਂਡਸਾ ਜੀ ਵੀ ਬਹੁਤ ਨਰਮ ਸੁਭਾਅ ਦੇ ਮਾਲਕ ਨੇ, ਚਾਹੇ ਅਸੀਂ ਵਿਰੋਧੀ ਪਾਰਟੀਆਂ ਦੇ ਵਿੱਚ ਕੰਮ ਕਰਦੇ ਹਾਂ, ਬਟ ਅੱਜ ਤੱਕ ਉਹਨਾਂ ਦੇ ਮੂੰਹ ਤੋਂ ਮੈਂ ਕਦੇ ਵੀ ਕੋਈ ਉੱਚਾ ਨੀਵਾਂ ਸ਼ਬਦ, ਜਿਵੇਂ ਅੱਜ ਕੱਲ੍ਹ ਰਾਜਨੀਤੀ ਹੋ ਚੁੱਕੀ ਆ, ਹਰ ਇੱਕ ਬੰਦਾ ਇੱਕ ਦੂਸਰੇ ਨੂੰ ਮਾੜਾ ਬੋਲਦਾ, ਕਿਉਂਕਿ ਚੁਟਕਲੇਬਾਜ਼ੀ ਟਾਈਪ ਯਾਨੀ ਕਿ, ਬਟ ਉਹ ਬੜਾ ਸੰਜੀਦਗੀ ਨਾਲ ਜਿਹੜੀ ਆਪਦੀ ਸਿਆਸਤ ਕਰਕੇ ਗਏ ਨੇ ਤੇ ਇੰਨੇ ਵਧੀਆ ਤਰੀਕੇ ਨਾਲ ਜਿਹੜਾ ਉਹਨਾਂ ਨੇ ਆਪਦੀ ਸਾਰੀ ਉਮਰ ਦੀ ਰਾਜਨੀਤੀ ਦੇ ਵਿੱਚ ਕਮਾਇਆ, ਉਹ ਇਹੀ ਆ ਕਿ ਅੱਜ ਤੁਸੀਂ ਇੰਨਾ ਇਕੱਠ ਦੇਖ ਸਕਦੇ ਹੋ, ਪਾਰਟੀ ਦੀ ਕੋਈ ਬਾਉਂਡੇਸ਼ਨ ਨਹੀਂ, ਦੂਰੋਂ ਦੂਰੋਂ ਚੱਲ ਕੇ ਲੋਕ ਇੱਥੇ ਪਹੁੰਚੇ ਨੇ, ਸਾਡੇ ਜ਼ਿਲ੍ਹੇ ਨੇ ਤਾਂ ਇੱਥੇ ਪਹੁੰਚਣਾ ਹੀ ਪਹੁੰਚਣਾ ਸੀ। ਉਹ ਇਹ ਇਹ ਇੱਕ ਉਹਨਾਂ ਨੂੰ ਸੱਚੀ ਸ਼ਰਧਾ ਤੇ ਸਤਿਕਾਰ ਲੋਕ ਭੇਂਟ ਕਰਨਾ ਹੈ।
ਗੋਲਡੀ ਜੀ, ਗੱਲ ਵਿਚਾਰਧਾਰਾ ਦੀ ਹੁੰਦੀ ਹੈ, ਵਿਚਾਰਧਾਰਾ ਇੱਕ ਪਾਸੇ ਰਹਿ ਗਈ ਤੇ ਪ੍ਰੇਮ ਪਿਆਰ ਇੱਕ ਪਾਸੇ ਰਹਿ ਗਿਆ।
ਹਾਂ ਦੇਖੋ, ਵਿਚਾਰਧਾਰਾ ਦੀ ਵੀ ਗੱਲ ਹੁੰਦੀ ਆ, ਇਹ ਦੇਖੋ ਇਹ ਉਦੋਂ ਸੋਹਣੀ ਲੱਗਦੀ ਹੈ ਜਦੋਂ ਤੁਸੀਂ ਆਪਸ 'ਚ ਕੋਈ ਇਲੈਕਸ਼ਨ ਕੰਟੈਸਟ ਕਰ ਰਹੇ ਹੋ। ਅੱਜ ਇੱਕ ਦੁੱਖ ਦੀ ਘੜੀ ਆ ਢੀਂਡਸਾ ਪਰਿਵਾਰ ਤੇ, ਸੋ ਮੈਨੂੰ ਲੱਗਦਾ ਵੀ ਇਹੀ ਇੱਕ ਚੰਗੀਆਂ ਨਿਸ਼ਾਨੀਆਂ ਹੁੰਦੀਆਂ ਨੇ ਕਿ ਆਪਾਂ ਨੂੰ ਦੁੱਖ ਦੇ ਸਮੇਂ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਾ ਚਾਹੀਦਾ।
ਗੋਲਡੀ ਬਾਈ, ਤੁਸੀਂ ਪੁਰਾਣੇ ਕਾਫੀ ਦੇਰ ਤੋਂ ਰਾਜਨੀਤੀ ਕਰ ਰਹੇ ਹੋ, ਜਿਹੜੇ ਨਵੇਂ ਰਾਜਨੀਤੀ ਨੇਤਾ ਲੋਕ ਆਏ ਸੀ, ਕਹਿੰਦੇ ਹੁੰਦੇ ਸਵਾਲ ਕਰੋ ਲੀਡਰਾਂ ਤੋਂ, ਹੁਣ ਭੱਜਦੇ ਕਾਹਤੋਂ ਨਜ਼ਰ ਆਉਂਦੇ ਨੇ?
ਜੀ। ਜੀ, ਜੀ ਹਾਂ ਬਿਲਕੁਲ, ਦੇਖੋ ਆਪਣੇ ਆਪ ਹੀ ਇੱਕ ਚੀਜ਼ ਇਹ ਸ਼ੁਰੂ ਕਰਕੇ ਇੱਕ ਜਿਹੜਾ ਲੀਡਰੀ ਦਾ ਮਿਆਰ ਬਹੁਤ ਨੀਚੇ ਸਿੱਟਤਾ ਸੀ ਇਹਨਾਂ ਨੇ। ਸੋ ਅੱਜ ਉਹੀ ਚੀਜ਼ ਜਦੋਂ ਉਹਨਾਂ ਦੇ ਸਾਹਮਣੇ ਉਹਨਾਂ ਨੂੰ ਟੱਕਰ ਰਹੀ ਆ ਤਾਂ ਮੈਨੂੰ ਲੱਗਦਾ ਉਹ ਉਹਨਾਂ ਕੋਲੇ ਕੋਈ ਜਵਾਬ ਨਹੀਂ ਇਸ ਸਮੇਂ। ਤੇ ਇਹ ਇੱਕ ਜਿਹੜਾ ਇੱਕ ਬਹੁਤ ਵੱਡਾ, ਜਿਵੇਂ ਹੁਣ ਰਾਜਨੀਤੀ ਦੀ ਸੁਖਦੇਵ ਸਿੰਘ ਢੀਂਡਸਾ ਹੋਰਾਂ ਦੀ ਗੱਲ ਕਰੀਏ ਤਾਂ ਜਿਹੜੀ ਚਾਹੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਗੱਲ ਕਰੀਏ, ਜਿਹੜੇ ਵੱਡੇ ਸੀਨੀਅਰ ਨੇਤਾ ਸਹਿਬਾਨ ਨੇ ਉਹ ਬੜੇ ਵਧੀਆ ਤਰੀਕੇ ਨਾਲ ਜਿਹੜਾ ਕੋਈ ਵੀ ਮਸਲਾ ਡੀਲ ਕਰਦੇ ਨੇ, ਕਿਉਂਕਿ ਮਾੜੀ ਰਾਜਨੀਤੀ ਨਹੀਂ ਕਰਦੇ ਹੈਗੇ, ਕੋਈ ਚੰਗਾ ਮਾੜਾ ਬੋਲ ਕਬੋਲ, ਕਿਉਂਕਿ ਰਾਜਨੀਤੀ ਅੱਜ ਅਸੀਂ ਹੁਣ ਇੱਥੇ ਸਾਰੇ ਇਕੱਠੇ ਹੋਏ ਹਾਂ, ਜੇ ਮੈਂ ਉਹਨਾਂ ਨੂੰ ਕੋਈ ਮਾੜਾ ਚੰਗਾ ਸ਼ਬਦ ਬੋਲਿਆ ਹੁੰਦਾ ਤਾਂ ਮੈਨੂੰ ਲੱਗਦਾ ਮੈਂ ਸ਼ਾਇਦ ਇੱਥੇ ਆ ਨਾ ਸਕਦਾ ਹੁੰਦਾ। ਉਹਨਾਂ ਦਾ ਪਿਆਰ ਆ ਜਿਹੜਾ, ਪਾਰਟੀਆਂ ਇੱਕ ਅਲੱਗ ਚੀਜ਼ ਨੇ, ਪਾਰਟੀ ਤੁਸੀਂ ਖੁਦ ਡਿਸਾਈਡ ਕਰਦੇ ਹੋ। ਪਹਿਲਾਂ ਆਪਾਂ ਗੁਰੂ ਮਹਾਰਾਜ ਨੇ ਆਪਾਂ ਨੂੰ ਜਨਮ ਦਿੱਤਾ, ਆਪਾਂ ਇਕੱਲੇ ਜੰਮੇ ਤੇ ਆਪਾਂ ਨੇ ਇਕੱਲਿਆਂ ਨੇ ਜਾਣਾ। ਸੋ ਇਹਦੇ 'ਚ ਜਿਹੜਾ ਕਰਮ ਦੀ ਜ਼ਿੰਮੇਵਾਰੀ ਜਿਹੜੀ ਨਿਭਾਉਣੀ ਆ ਉਹ ਗੁਰੂ ਮਹਾਰਾਜ ਦੇ ਮੈਨੂੰ ਲੱਗਦਾ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਢੀਂਡਸਾ ਪਰਿਵਾਰ ਨੇ ਨਿਭਾਈ ਆ। ਰਾਜਨੀਤੀ ਦੇ ਖੇਤਰ ਦੇ ਵਿੱਚ ਜਿਹੜਾ ਉਹਨਾਂ ਨੇ ਇਹ ਆਪਣਾ ਇੱਕ ਰਸੂਖ ਬਣਾਇਆ, ਇਹ ਇਹਦੇ ਲਈ ਮੈਂ ਮੈਂ ਸੱਚੇ ਦਿਲੋਂ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਂਟ ਕਰਦਾ।
ਗੋਲਡੀ ਭਾਈ, ਤੁਸੀਂ ਵੀ ਵਿਦਿਆਰਥੀ ਸਿਆਸਤ ਚੋਂ ਆਏ ਸੀ, ਢੀਂਡਸਾ ਸਾਹਿਬ ਵੀ ਵਿਦਿਆਰਥੀ ਸਿਆਸਤ ਚੋਂ ਆਏ, ਉਹਨਾਂ ਨੇ ਵੀ ਵੱਡੀ ਸਿਆਸਤ ਦੇ ਵਿੱਚ ਮੱਲ ਮਾਰੀ ਹੈ। ਤੁਸੀਂ ਕਿਵੇਂ ਦੇਖਦੇ ਹੋ ਸਟੂਡੈਂਟ ਪੋਲਿਟਿਕਸ ਦੇ ਨਜ਼ਰੀਏ ਤੋਂ ਤੁਸੀਂ ਇਸ ਸਾਰੇ?
ਹਾਂ ਬਿਲਕੁਲ, ਦੇਖੋ ਬਹੁਤ ਇਹ ਕੋਈ ਪਿਤਾ ਪੁਰਖੀ ਢੀਂਡਸਾ ਸਾਹਿਬ ਨੇ ਸਿਆਸਤ ਨਹੀਂ ਸੀ ਕਰੀ, ਖੁਦ ਆਪਣੇ ਆਪ ਇਸ ਫੀਲਡ ਨੂੰ ਚੂਜ਼ ਕਰਿਆ ਤੇ ਉਸ ਤੋਂ ਬਾਅਦ ਬੜਾ ਲੰਬਾ ਸਮਾਂ ਉਹ ਸਿਆਸਤ ਦੇ ਵਿੱਚ ਰਹੇ ਤੇ ਬੜੀ ਵਧੀਆ ਤਰੀਕੇ ਨਾਲ ਆ ਜਿਹੜਾ ਉਹਨਾਂ ਨੇ ਸਿਆਸਤ ਦਾ ਜਿਹੜਾ ਰੋਲ ਨਿਭਾਇਆ। ਸੋ ਮੈਂ ਅੱਜ ਦੇ ਨੌਜਵਾਨਾਂ ਨੂੰ ਵੀ ਇਹੀ ਮੇਰਾ ਸੰਦੇਸ਼ ਆ ਕਿ ਮਾੜਾ ਚੰਗਾ ਬੋਲਣ ਨਾਲੋਂ ਆਪਦਾ ਵਿਜ਼ਨ ਦੱਸਿਆ ਜਾਵੇ, ਆਪਦੀ ਸੋਚ ਦੱਸੀ ਜਾਵੇ, ਤਾਂ ਕਿ ਜਿਹੜਾ ਤੁਸੀਂ ਇੱਕ ਦੂਸਰੇ ਦੇ ਮੂੰਹ ਮੱਥੇ ਲੱਗਣ ਜੋਗੇ ਰਹਿ ਜਾਵੋ।